ਮੈਂ ਤੁਹਾਡੇ ਥਰੂ, ਉਹ ਚਿੱਠੀਆਂ ਜਿਹੀਆਂ ਲਿਖਦਾ ਰਹਿੰਦੇ ਅੰਦਰੋਂ, ਮੈਨੂੰ ਨਹੀਂ ਲੱਗਦਾ ਵੀ ਉਹ ਰਾਜੋਆਣਾ ਚਿੱਠੀਆਂ ਲਿਖਦਾ। ਉਹਨਾਂ ਦੀ ਜਿਹੜੀ ਭੈਣ ਆ, ਉਹ ਆਪ ਹੀ ਚਿੱਠੀਆਂ ਲਿਖ ਕੇ ਜਿਹੜੀਆਂ ਉਹ ਬਾਹਰ ਜਿਵੇਂ ਵੀ ਉਹਨਾਂ ਨੂੰ ਠੀਕ ਲੱਗਦਾ, ਜਿਵੇਂ ਵੀ ਬਾਦਲਾਂ ਨੇ ਕਿਹਾ ਹੁੰਦਾ, ਦੇ ਦਿੰਦੇ ਆ ਲਿਖ ਕੇ। ਜੇ ਟੰਗਣਾ ਤਾਂ ਭਾਈ ਟੰਗੋ, ਪੁੱਛਦੇ ਕਿਹਨੂੰ? ਤੁਹਾਡੇ ਹੱਥ ਤਾਕਤ ਆ, ਤੁਸੀਂ ਟੰਗ ਦਿਓ ਜਿਹਨੂੰ ਟੰਗਣਾ। ਉੱਥੇ ਤਾਂ ਸਾਡਾ ਜਿਹਨੂੰ ਟੰਗਣ ਨੂੰ ਮੋਦੀ ਜੀ ਫਿਰਦੇ ਆ, ਉਹ ਆ ਕੇ ਪੰਜਾਬ 'ਚ ਲੁਕੇ ਹੋਏ ਸੀ। ਦੇਖੋ, ਖਹਿਰਾ ਸਾਹਿਬ ਇੱਕ ਸ਼ੇਰ ਆ, ਸ਼ੇਰ ਨਹੀਂ ਬੱਬਰ ਸ਼ੇਰ ਆ, ਤੇ ਫਿਰ ਕੀ ਫਰਕ ਪੈ ਜਾਊਗਾ? ਹੋਰ ਮਹੀਨਾ ਰੱਖ ਲੈਣਗੇ ਅੰਦਰ, ਫਿਰ ਕੀ ਹੋ ਜਾਊ? ਇਸ ਕਰਕੇ ਇਹ ਜਿੰਨਾ ਵੀ ਉਹਨਾਂ ਨੂੰ ਰੱਖਣਗੇ ਲੋਕਾਂ 'ਚ, ਉਨਾ ਹੀ ਉਹ ਤਕੜੇ ਹੋਣਗੇ।
ਕੇ ਅਸੀਂ ਟੰਗਣੇ।
ਹੁਣ ਮੈਂ ਯਾਰ ਕੀ ਕਹਾਂ, ਦੇਖੋ ਮੈਨੂੰ ਆਪ ਹਾਸਾ ਜਿਹਾ ਆ ਜਾਂਦਾ ਗੱਲ ਸੁਣ ਕੇ ਵੀ ਕਿਹਦਾ ਮੈਂ ਕੀ ਕੀ ਜਵਾਬ ਦੇਵਾਂ। ਕਿਹਨੂੰ ਟੰਗਣ ਜੋਗੇ ਹੈਗੇ ਉਹ? ਮੈਨੂੰ ਇਹ ਤਾਂ ਦੱਸੋ ਨਾ ਵੀ ਕੀ। ਹਾਂ, ਜੇ ਟੰਗਣਾ ਹੈ ਤਾਂ ਟੰਗ ਲਓ, ਜੇ ਟੰਗਣਾ ਹੈ ਤਾਂ ਭਾਈ ਟੰਗੋ, ਪੁੱਛਦੇ ਕਿਹਨੂੰ? ਤੁਹਾਡੇ ਹੱਥ ਤਾਕਤ ਆ, ਤੁਸੀਂ ਟੰਗ ਦਿਓ ਜਿਹਨੂੰ ਟੰਗਣਾ ਹੈ। ਉੱਥੇ ਤਾਂ ਸਾਡਾ ਜਿਹਨੂੰ ਟੰਗਣ ਨੂੰ ਮੋਦੀ ਜੀ ਫਿਰਦੇ ਆ, ਉਹ ਆ ਕੇ ਪੰਜਾਬ 'ਚ ਲੁਕੇ ਹੋਏ ਸੀਗੇ। ਐਂ ਹੀ ਹੁੰਦਾ ਨਾ ਵੀ ਜੇ ਟੰਗਣ ਟੰਗਾਉਣ ਕਰੋਗੇ ਤਾਂ ਤੁਹਾਨੂੰ ਵੀ ਕੋਈ ਟੰਗੂਗਾ। ਇਸ ਕਰਕੇ ਇਹ ਗੱਲਾਂ ਛੱਡੋ, ਟੰਗਣਾ ਏ ਜਾਂ ਟੰਗਾਉਣਾ ਏ, ਇਹ ਨਹੀਂ ਪਤਾ ਲੱਗਦਾ ਹੁੰਦਾ ਕੌਣ ਕਿਹਨੂੰ ਟੰਗਦਾ ਏ। ਪਰ ਤੁਸੀਂ ਹਾਂ, ਜੇ ਕੋਈ ਕਰਪਟ ਉਹ ਮੂਹਰੇ ਲਿਆਓ। ਆ ਤਾਂ ਹੁਣ ਤੁਹਾਡੀਆਂ ਗੱਲਾਂ ਨਿਕਲ ਰਹੀਆਂ ਰੋਜ਼। ਆ ਹੁਣ ਤੁਸੀਂ ਮੈਨੂੰ ਪਹਿਲਾਂ ਸਵਾਲ ਇਹਨਾਂ ਦੇ ਮੰਤਰੀ ਬਾਰੇ ਪੁੱਛਿਆ ਵੀ ਕੱਢੋ ਜੀ ਉਹਨੂੰ, ਮੈਂ ਤਾਂ ਫੇਰ ਨਹੀਂ ਕਿਹਾ ਵੀ ਚਲੋ ਕੋਈ ਨਹੀਂ।
ਇੱਕ ਸੁਖਪਾਲ ਖਹਿਰਾ ਨੂੰ ਲੈ ਕੇ ਤੁਹਾਡਾ ਵੀ ਕਹਿਣਾ ਹੈ ਕਿ ਜ਼ਮਾਨਤ ਮਿਲਦੀ ਹੈ, ਫਿਰ ਨਵਾਂ ਕੇਸ ਦੇ ਅੰਦਰ ਕਰ ਦਿੰਦੇ ਆ।
ਦੇਖੋ, ਖਹਿਰਾ ਸਾਹਿਬ ਇੱਕ ਸ਼ੇਰ ਆ, ਸ਼ੇਰ ਨਹੀਂ ਬੱਬਰ ਸ਼ੇਰ ਆ, ਤੇ ਫਿਰ ਕੀ ਫਰਕ ਪੈ ਜਾਊਗਾ? ਹੋਰ ਮਹੀਨਾ ਰੱਖ ਲੈਣਗੇ ਅੰਦਰ, ਫਿਰ ਕੀ ਹੋ ਜਾਊ? ਇਸ ਕਰਕੇ ਇਹ ਜਿੰਨਾ ਵੀ ਉਹਨਾਂ ਨੂੰ ਰੱਖਣਗੇ ਲੋਕਾਂ 'ਚ, ਉਨਾ ਹੀ ਉਹ ਤਕੜੇ ਹੋਣਗੇ। ਪੋਲੀਟੀਕਲ ਬੰਦੇ ਨੂੰ ਤਾਂ ਜੇਲ੍ਹ, ਮਤਲਬ ਪੋਲੀਟੀਕਲ ਬੰਦਾ ਤਾਂ ਜੇਲ੍ਹ ਭਾਲਦਾ ਏ। ਲੋਕ ਉਹਨੂੰ ਸਮਝਦੇ ਆ ਵੀ ਇਹ ਇਮਾਨਦਾਰ ਬੰਦਾ ਏ, ਸੱਚ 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 ਤੇ ਖੜਾ ਏ, ਤੇ ਇਸ ਕਰਕੇ ਉਹ ਅੰਦਰ ਰੱਖਦੇ ਆ। ਅੰਦਰ ਰੱਖੇ ਤੇ ਕੀ ਹੋ ਜਾਊਗਾ? ਲੋਕ ਤਾਂ ਸਮਝਦੇ ਆ ਨਾ, ਲੋਕ ਤਾਂ ਦੇਖਦੇ ਆ ਨਾ।
ਲੱਗਦਾ ਤੁਹਾਨੂੰ ਇਹਨਾਂ ਕਾਰਨ ਕਰਕੇ ਜਿਹੜੇ ਆਮ ਆਦਮੀ ਪਾਰਟੀ ਜਾਂ ਕਾਂਗਰਸ ਦੇ ਗੱਠਜੋੜ, ਜਿਵੇਂ ਦਿੱਲੀ ਦੀ ਗੱਲ ਚੱਲਦੀ ਪੰਜਾਬ ਦੀ, ਇਹ 'ਚ ਕੁੜੱਤਣ ਹੋਰ ਵਧੇਗੀ ਜਿਵੇਂ ਆਪਸੀ ਗੱਠਜੋੜ ਨੂੰ ਲੈ ਕੇ?
ਚਲੋ ਜੀ, ਉਹ ਤਾਂ ਹੁਣ ਤੁਹਾਨੂੰ ਬਾਰ-ਬਾਰ ਆਪਾਂ ਕੀ ਗੱਲ ਕਰੀਏ, ਹਾਈ ਕਮਾਂਡ ਦੇ ਹੱਥ ਆ। ਜਿੱਦਣ ਉਹਨਾਂ ਨੇ ਕੁੜੱਤਣ ਕੱਢਣੀ ਉਹ ਕੱਢ ਦੇਣਗੇ, ਜਿੱਦਣ ਉਹਨਾਂ ਨੇ ਕੁੜੱਤਣ ਨਹੀਂ ਕੱਢਣੀ ਉਹ ਨਹੀਂ ਕੱਢਣਗੇ, ਇਹ ਤਾਂ ਉਹਨਾਂ ਦੇ ਹੱਥ ਹੈ। ਤੁਸੀਂ ਸਵਾਲ ਜਿਹੜਾ ਹੈ ਕੱਲ੍ਹ ਦੇ ਬਾਰੇ ਪੁੱਛੋ, ਜਿਹੜਾ ਐਸਜੀਪੀਸੀ ਦੇ ਉਹਦੇ।
ਰਾਜੋਆਣਾ ਸਾਹਿਬ ਨੂੰ ਲੈ ਕੇ ਕਹਿੰਦੇ ਮਿਲਾਂਗੇ ਤੁਹਾਨੂੰ।
ਕੌਣ?
ਅੱਜ ਕਹਿੰਦੇ ਮੀਟਿੰਗ ਕਰਾਂਗੇ, ਸੈਂਟਰ ਕੋਲ ਮਿਲਾਂਗੇ ਐਸਜੀਪੀਸੀ ਦੇ।
ਮੈਂ ਤਾਂ ਸਿਰਫ ਇੰਨਾ ਕਹਿਣਾ ਚਾਹੁੰਦਾ, ਹੁਣ ਉਹਨਾਂ ਨੇ 27 ਦੀ ਤਰੀਕ ਦੇਤੀ, ਹੁਣ ਮੈਂ ਤੁਹਾਡੇ ਥਰੂ ਉਹ ਚਿੱਠੀਆਂ ਜਿਹੀਆਂ ਲਿਖਦਾ ਰਹਿੰਦੇ ਅੰਦਰੋਂ, ਮੈਨੂੰ ਨਹੀਂ ਲੱਗਦਾ ਵੀ ਉਹ ਰਾਜੋਆਣਾ ਚਿੱਠੀਆਂ ਲਿਖਦਾ। ਉਹਨਾਂ ਦੀ ਜਿਹੜੀ ਭੈਣ ਆ, ਉਹ ਆਪ ਹੀ ਚਿੱਠੀਆਂ ਲਿਖ ਕੇ ਜਿਹੜੀਆਂ ਉਹ ਬਾਹਰ ਜਿਵੇਂ ਵੀ ਉਹਨਾਂ ਨੂੰ ਠੀਕ ਲੱਗਦਾ, ਜਿਵੇਂ ਵੀ ਬਾਦਲਾਂ ਨੇ ਕਿਹਾ ਹੁੰਦਾ, ਦੇ ਦਿੰਦੇ ਆ ਲਿਖ ਕੇ। ਰਾਜੋਆਣਾ ਸਾਹਿਬ ਦੀ ਜਿਹੜੀ ਆ ਉਹ ਚਿੱਠੀ ਕੋਈ ਲਿਖੀ ਨਹੀਂ ਲੱਗਦੀ। ਤੇ ਉਦੋਂ ਬਾਅਦ ਜੇ ਰਾਜੋਆਣਾ ਬਹੁਤ ਆਪਣੇ ਆਪ ਨੂੰ ਕਹਿੰਦੇ ਸੀ ਤੇ ਹੁਣ 31 ਤਾਂ ਕੱਦੀ ਨਹੀਂਗੀ, ਹੁਣ ਬਹਿਣ ਭੁੱਖ ਹੜਤਾਲ ਤੇ। ਜੇ ਉਹਨੂੰ ਵਾਕਈ ਇਹ ਲੱਗਦਾ ਵੀ ਉਹ ਬਹੁਤ ਵੱਡਾ ਸੱਚਾ ਸੁੱਚਾ ਏ, ਤੇ ਹੁਣ ਭੁੱਖ ਹੜਤਾਲ ਤੇ ਕਿਉਂ ਨਹੀਂ ਬੈਠਾ 31 ਤੋਂ ਬਾਅਦ? ਉਹਨਾਂ ਨੇ ਤਾਂ ਕੁਝ ਸਾਹਿਬ ਦੇ ਜਥੇਦਾਰ ਕੁਝ ਨਹੀਂ ਕਰਨਗੇ, ਉਹਨਾਂ ਨੇ ਤਾਂ ਕੀਤਾ ਕੁਝ ਨਹੀਂ। ਉਲਟਾ ਤੁਸੀਂ ਬਿਆਨ ਸੁਣਿਆ ਹੀ ਆ ਜੋ ਆਇਆ ਏ। ਤੇ ਹੁਣ ਰਾਜੋਆਣਾ ਕਿਹਨੂੰ ਉਡੀਕਦੇ ਆ? ਹੁਣ ਬਹਿਣ ਭੁੱਖ ਹੜਤਾਲ ਤੇ, ਕਿਉਂਕਿ ਪਿਛਲੀ ਭੁੱਖ ਹੜਤਾਲ ਤੇ ਜਦੋਂ ਬੈਠੇ ਉਹਨਾਂ ਨੂੰ ਪਤਾ ਲੱਗਿਆ ਕੋਈ ਕਿਸੇ ਨੇ ਸੀਵ ਨਹੀਂ ਕੀਤੀ, ਤੇ ਇਸ ਕਰਕੇ ਉਹ ਉਸੇ ਤੇ ਹੁਣ ਚਿੱਠੀਆਂ ਲਿਖ ਕੇ ਵੀ ਮੈਂ ਤਾਂ ਜੀ ਕੋਰਟ 'ਚ ਜੋ ਕਹਿਣਾ ਸੀ ਮੈਂ ਕਹਿ ਲਿਆ। ਹੁਣ ਅਮਿਤ ਸ਼ਾਹ ਜੀ ਨੂੰ, ਹੋਮ ਮਿਨਿਸਟਰ ਨੂੰ ਮਿੰਨਤਾਂ ਹੀ ਕਰ ਰਹੇ ਆ ਨਾ ਚਿੱਠੀਆਂ ਲਿਖ ਕੇ। ਜੇ ਉਹ ਵੱਡਾ, ਬਹੁਤ ਵੱਡਾ ਦਲੇਰ ਸੀ, ਇਹ ਤਾਂ ਗੱਦਾਰ ਕਾਇਰ ਬੰਦੇ ਆ। ਤੁਹਾਨੂੰ ਅੱਤਵਾਦੀਆਂ ਦੇ ਘਰ ਤਾਂ ਦਿਖਦੇ ਆ, ਤੇ ਜਿਹੜੇ ਅੱਤਵਾਦੀਆਂ ਨੇ ਮਾਰੇ ਸੀ, ਮੀਡੀਆ ਵਾਲਿਆਂ ਨੂੰ ਮੈਂ ਖਾਸ ਤੌਰ ਤੇ ਕਹਿਣਾ, ਤੁਸੀਂ ਕਿਸੇ ਦੇ ਘਰੇ ਗਏ ਜਿਹੜੇ ਲਾਈਨਾਂ 'ਚ ਲਾ ਕੇ, ਬੱਸਾਂ 'ਚੋਂ ਲਾਹ ਕੇ ਜਿਹੜੇ ਹਿੰਦੂ ਸਿੱਖ ਮਾਰੇ ਜਾਂਦੇ ਸੀ? ਕੋਈ ਤੁਹਾਡੇ 'ਚ ਹਿੰਮਤ ਨਹੀਂ? ਤੁਸੀਂ ਵੀ AK-47 ਤੋਂ ਡਰਦੇ ਹੋ? ਉਹ ਦੋ ਬਜ਼ੁਰਗ ਇੱਕ ਉਹਨਾਂ ਨੇ ਤਾਂ ਤਹੱਈਆ ਹੀ ਕੀਤਾ ਹੋਇਆ। ਉਹ ਦੋ ਬਜ਼ੁਰਗ ਬਹਿ ਜਾਂਦੇ ਆ ਰੋਜ਼ ਡਿਬੇਟ ਕਰਨ, ਸੀਨੀਅਰ ਪੱਤਰਕਾਰ ਨੇ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਉਹ ਸਮਝ ਜਾਣਗੇ। ਉਹਨਾਂ ਨੇ ਕੰਮ ਹੀ ਇਹ ਫੜਿਆ ਹੋਇਆ ਵੀ ਖਾਲਿਸਤਾਨ ਬਣਾ ਕੇ ਹੀ ਰਹਿਣਾ ਏ। ਤੁਸੀਂ ਯਾਰ ਦੇਖੋ ਤਾਂ ਸਹੀ, ਉਦੋਂ ਜਿਹੜੇ 30,000 ਜਿਹੜੇ ਤਾਂ ਤੁਸੀਂ ਕਹਿੰਦੇ ਹੋ ਜੀ ਨਜਾਇਜ਼, ਜਿਨ੍ਹਾਂ ਦਾ ਪਤਾ ਨਹੀਂਗਾ, ਜਿਨ੍ਹਾਂ ਦਾ ਪਤਾ ਨਹੀਂਗਾ, ਲਿਸਟਾਂ ਨਹੀਂ ਗੀਆਂ, ਉਹ ਜਿਨ੍ਹਾਂ ਦਾ ਬਾਡੀਜ਼ ਨਹੀਂ ਮਿਲੀਆਂ ਜਾਂ ਪਤਾ ਨਹੀਂ ਲੱਗਿਆ, ਉਹ ਜਿਨ੍ਹਾਂ ਦਾ ਪਤਾ ਉਹਨਾਂ ਦੇ ਬਾਰੇ ਤਾਂ ਗੱਲ ਕਰੋ। ਜਿਹੜੇ 30,000 ਹਿੰਦੂ ਸਿੱਖ ਮਾਰੇ ਆ ਉਦੋਂ, ਉਹਨਾਂ ਦੀ ਕੌਣ ਗੱਲ ਕਰੂਗਾ? ਮਾਰਨ ਵਾਲਿਆਂ ਦੀ ਅੱਜ ਗੱਲ ਕਰੀ ਜਾਂਦੇ ਆ। ਮੈਨੂੰ ਇਸ ਗੱਲ ਨਾਲ ਬੜਾ ਦੁੱਖ ਆਉਂਦੀ ਹੈ, ਕੋਈ ਬੋਲਦਾ ਵੀ ਨਹੀਂਗਾ। ਮੈਂ ਇਕੱਲਾ ਇਸ ਗੱਲ ਨੂੰ ਉਠਾਉਣਾ ਰਹਿਣਾ ਵੀ ਲੋਕੋ ਯਾਦ ਤਾਂ ਕਰੋ ਵੀ ਕਿਵੇਂ 5-5 ਵਜੇ ਤੱਕ ਜਿਹੜਾ ਸਾਰਾ ਕੁਝ ਬੱਸਾਂ ਚੋਂ ਲਾਹ ਕੇ ਕਿਵੇਂ ਲੋਕਾਂ ਨੂੰ ਮਾਰ ਦਿੱਤਾ ਜਾਂਦਾ ਸੀ। ਪੁਲਿਸ ਵਾਲੇ ਤਾਂ ਵਿਚਾਰੇ ਆਪਣਾ I card ਲੁਕੋ ਕੇ ਜਾਂਦੇ ਸੀ, ਘਰੇ ਵੀ ਜੇ ਜਾਂਦੇ ਸੀ ਵੀ ਪਤਾ ਨਾ ਲੱਗ ਜੇ ਸਾਨੂੰ ਮਾਰ ਦੇਣਗੇ। ਉਹਨਾਂ ਦੀ ਕੋਈ ਗੱਲ ਨਹੀਂ ਕਰਦਾ। ਤੁਸੀਂ ਲੁਧਿਆਣੇ 'ਚੋਂ, ਤੁਸੀਂ ਲੁਧਿਆਣੇ ਵਾਲੇ ਪਰਿਵਾਰ ਲੱਭੋ ਕਿਹਨਾਂ ਨੂੰ ਟੈਰਰਿਸਟਾਂ ਨੇ ਮਾਰਿਆ ਸੀ। ਲੁਧਿਆਣੇ ਜ਼ਿਲ੍ਹੇ 'ਚ ਲੱਭ ਲਓ। ਸਭ ਤੋਂ ਵੱਡਾ ਇੱਥੇ ਇਨਸੀਡੈਂਸ ਟ੍ਰੇਨ ਦਾ ਹੋਇਆ ਸੀ, ਸਭ ਤੋਂ ਵੱਡਾ ਬੱਸਾਂ 'ਚੋਂ ਲਾਹ ਕੇ ਮਾਰੇ ਸੀ। ਪਤਾ ਨਹੀਂ ਤੁਸੀਂ ਵੀ ਜਾਂ ਤੁਹਾਨੂੰ ਧਮਕੀਆਂ ਤੋਂ ਤੁਸੀਂ ਡਰਦੇ ਹੋ ਵੀ ਉਹ ਤੁਹਾਨੂੰ ਧਮਕੀਆਂ ਦੇ ਦੇਣਗੇ। ਉਹ ਗਰੀਬ ਦੇ ਘਰੇ ਤਾਂ ਕਿਸੇ ਦੇ ਜਾਇਓ। ਬਹੁਤ ਅਫਸੋਸ ਆ ਮੈਨੂੰ ਇਸ ਗੱਲ ਦਾ ਤੁਹਾਡੇ ਤੇ।